ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੈ ਕੇ ਆਏ ਬਾਈ ਜੀ ਜ਼ਮੀਨ ਬਹੁਤ ਹੀ ਘੱਟ ਰੇਟ ਦੀ, ਪੰਜਾਬ ਦੀ ਜ਼ਮੀਨ ਹੈ ਬਾਈ ਜੀ। 14 ਲੱਖ ਰੁਪਏ ਦੀ ਡਿਮਾਂਡ ਹੈ, 12 ਤੱਕ ਹੀ ਛੱਡ ਦੇਣਗੇ ਬਾਈ ਜੀ। ਪੂਰਾ ਘੈਂਟ ਸੌਦਾ, ਹੱਥੋਂ ਨਾ ਲੰਘਾ ਦਿਓ। ਜੇਕਰ ਪੈਸੇ ਇਨਵੈਸਟ ਕਰਨੇ ਆ ਜਾਂ ਖੇਤੀਯੋਗ ਜ਼ਮੀਨ ਦੇਖ ਰਹੇ ਹੋ, ਪੰਜਾਬ ਦੀ ਬਹੁਤ ਹੀ ਘੱਟ ਰੇਟ ਦੀ ਜ਼ਮੀਨ ਲੈ ਕੇ ਆਏ ਆ। ਇਦਾਂ ਦਾ ਸੌਦਾ ਤੇ ਇਦਾਂ ਦੀ ਵੀਡੀਓ ਤੁਹਾਨੂੰ ਮੁੜ ਕੇ ਫੇਰ ਨਹੀਂ ਮਿਲਣੀ, ਮੌਕਾ ਹੱਥੋਂ ਨਾ ਲੰਘਾ ਦਿਓ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਸਭ ਤੋਂ ਪਹਿਲਾਂ ਸਾਡਾ WhatsApp number note ਕਰ ਲਓ, 9877988446। ਇਹ ਨੰਬਰ ਹੈ ਜੀ ਐਡ ਕਰਵਾਉਣ ਦੇ ਲਈ। ਇਹ ਨੰਬਰ ਤੇ ਤੁਸੀਂ 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜਣੀ ਹੈ। ਵੀਡੀਓ ਤੁਸੀਂ ਘਰ, ਕੋਠੀ, ਪਲਾਟ, ਜ਼ਮੀਨ ਦੇ ਕਿਸੇ ਟੁਕੜੇ ਦੀ ਜਾਂ ਖੇਤੀਬਾੜੀ ਦੇ ਕਿਸੇ ਵੀ ਸੰਦ ਦੀ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਾ ਦਿੱਤੀ ਜਾਊਗੀ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਤਿੰਨੇ ਜਗ੍ਹਾ ਤੇ ਚਲਾ ਦਿੱਤੀ ਜਾਊਗੀ ਜੀ। ਤੇ ਇਹ ਨੰਬਰ ਤੁਸੀਂ ਨੋਟ ਕਰ ਲਓ ਜੀ, WhatsApp ਤੁਸੀਂ ਸਾਰੀ ਜਾਣਕਾਰੀ ਕਰ ਸਕਦੇ ਹੋ। ਬਾਕੀ ਤੁਹਾਡਾ ਜ਼ਿਆਦਾ ਸਮਾਂ ਲੈਂਦੇ ਨਹੀਂ, ਆਪਾਂ ਐਡ ਕਰਦੇ ਹਾਂ ਜੀ ਸਟਾਰਟ ਅੱਜ ਦੀ। ਜਿਹੜੇ ਵੀ ਭੈਣ ਤੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਹਰ ਰੋਜ਼ ਇਦਾਂ ਦੀ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦੱਬ ਲਿਓ ਤਾਂ ਕਿ ਵੀਡੀਓ ਆਉਣ ਸਾਰ ਹੀ ਤੁਹਾਡੇ ਮੋਬਾਈਲ ਤੇ ਇੱਕ ਨੋਟੀਫਿਕੇਸ਼ਨ ਚਲਿਆ ਜਾਇਆ ਕਰੇ ਜੀ। ਤੇ ਇਹਦੇ ਨਾਲ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ, ਕੋਈ ਵੀ ਸੌਦਾ ਤੁਹਾਡੇ ਹੱਥੋਂ ਨਹੀਂ ਨਿਕਲੂਗਾ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸੀਏ ਬਾਈ ਜੀ, 36 ਕਿੱਲੇ ਜ਼ਮੀਨ ਵਿਕਾਊ ਆਈ ਹੈ ਬਾਈ ਜੀ। ਟੋਟਲ ਜ਼ਮੀਨ 36 ਕਿੱਲੇ ਜ਼ਮੀਨ ਤੁਹਾਨੂੰ ਦੇਖਣ ਨੂੰ ਮਿਲੂਗੀ ਬਾਈ ਜੀ। ਕੋਈ ਰੌਲਾ ਰੱਪਾ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਪੱਧਰ ਜ਼ਮੀਨ ਹੈ ਬਾਈ, ਕੋਈ ਉੱਚੀ ਨੀਵੀਂ ਨਹੀਂ, ਵਧੀਆ ਜ਼ਮੀਨ ਹੈ ਬਾਈ। ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਜ਼ਮੀਨ ਦੇ ਵਿੱਚ, ਕੋਈ ਮਾਰ ਦੇ ਵਿੱਚ ਜ਼ਮੀਨ ਹੈ ਨਹੀਂ। ਸਭ ਤੋਂ ਵਧੀਆ ਗੱਲ ਹੈ ਬਾਈ ਜੀ ਕਿ ਇਹ ਪੰਜਾਬ ਦੀ ਜ਼ਮੀਨ ਹੈ ਤੇ ਰੇਟ 14 ਲੱਖ ਰੁਪਏ ਦੀ ਡਿਮਾਂਡ ਹੈ, 12 ਤੱਕ ਮਾਲਕ ਵੀਰਾਂ ਨੇ ਕਿਹਾ ਵੀ ਛੱਡ ਦਿਆਂਗੇ। ਬਾਕੀ ਤੁਸੀਂ ਮੌਕੇ ਤੇ ਜਦੋਂ ਜਾਓਗੇ, ਜ਼ਮੀਨ ਦੇਖੋਗੇ, ਮਾਲਕ ਵੀਰਾਂ ਨਾਲ ਬੈਠੋਗੇ ਤਾਂ ਰੇਟ ਤੁਸੀਂ ਆਪਦਾ ਮੌਕੇ ਤੇ ਐਡਜਸਟ ਕਰ ਸਕਦੇ ਹੋ। ਤੇ ਹੋਰ ਆਪਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ ਬਾਈ ਜੀ। ਲੋਕੇਸ਼ਨ ਦੀ ਗੱਲ ਕਰੀਏ ਤਾਂ ਨੂਰਪੁਰ ਹੁਸ਼ਿਆਰਪੁਰ ਰੋਡ ਤੋਂ 1.5 ਕਿਲੋਮੀਟਰ ਦੂਰੀ ਦੇ ਉੱਪਰ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ ਜੀ। ਤੇ ਵਧੀਆ ਜੀ, ਬਾਕੀ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਚਲਾ ਦਿੱਤਾ ਗਿਆ ਜੀ। ਇਹ ਸਿੱਧਾ ਮਾਲਕ ਵੀਰਾਂ ਦਾ ਨੰਬਰ ਹੈ, ਕਿਸੇ ਵਿਚਾਲੇ ਹੈ ਨਾ ਕੋਈ ਵਿਚੋਲਾ ਨਹੀਂ, ਸਿੱਧਾ ਮਾਲਕ ਵੀਰਾਂ ਨਾਲ ਗੱਲ ਕਰੋ ਤੇ ਤੁਸੀਂ ਇਹ ਜ਼ਮੀਨ ਖਰੀਦ ਸਕਦੇ ਹੋ। ਤੇ ਪੰਜਾਬ ਦੀ ਇੰਨੇ ਘੱਟ ਰੇਟ ਦੀ ਜ਼ਮੀਨ ਫਿਰ ਮੁੜ ਕੇ ਨਹੀਂ ਆਉਣੀ। ਜਿਹੜਾ ਵੀ ਵੀਰ ਕੋਈ ਇਨਵੈਸਟ ਕਰਨਾ ਚਾਹੁੰਦਾ ਤਾਂ ਤੁਸੀਂ ਇਹਦੇ ਵਿੱਚ ਇਨਵੈਸਟ ਕਰ ਸਕਦੇ ਹੋ, ਕਿਉਂਕਿ ਪ੍ਰਾਪਰਟੀ ਹੈ ਜਿਹੜੀ ਸਭ ਤੋਂ ਵੱਧ ਰਿਟਰਨ ਦਿੰਦੀ ਹੈ। ਸੋਨਾ ਤੇ ਪ੍ਰਾਪਰਟੀ ਬਹੁਤ ਵੱਧ ਰਿਟਰਨ ਦੇ ਰਹੇ ਨੇ ਜੀ। ਤੇ ਇਹਦੇ ਕਰਕੇ ਤੁਸੀਂ ਇਹਦੇ ਵਿੱਚ ਇਨਵੈਸਟ ਕਰਨ ਬਾਰੇ ਸੋਚ ਰਹੇ ਹੋ ਤਾਂ ਇਹ ਸੌਦਾ ਤੁਸੀਂ ਦੇਖ ਸਕਦੇ ਹੋ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਅੱਜ ਦੀ ਵੀਡੀਓ ਸਿਰਫ ਇੰਨਾ ਹੀ।